ਅੱਜ ਕੁਝ ਸਮੇਂ ਪਹਿਲਾਂ ਬੇਦੀ ਮੈਡੀਕਲ ਹਾਲ ਜੀਟੀ ਰੋਡ ਸਾਹਮਣੇ ਨੀਟਾ ਚਿਕਨ ਕਾਰਨਰ ਥਾਣਾ ਸਿਟੀ ਵਿਖੇ ਖੋਹ ਹੋ ਗਈ ਹੈ। ਦੁਕਾਨ ਮਾਲਿਕ ਅਭਿਸ਼ੇਕ ਬੇਦੀ ਦੇ ਦੱਸਣ ਮੁਤਾਬਿਕ ਦੋ ਨੌਜਵਾਨ, ਜਿਨ੍ਹਾਂ ਨੇ ਮੂੰਹ ਕੱਪੜੇ ਨਾਲ ਢਕਿਆ ਹੋਇਆ ਸੀ, ਸਿਰੋਂ ਮੋਨੇ ਸਨ, ਜਿਨ੍ਹਾਂ ਕੋਲੋਂ ਲੰਬੇ ਲੰਬੇ ਦਾਤਰ ਸੀ, ਐਕਟਿਵਾ ਸਕੂਟਰੀ ਤੇ ਆਏ, ਜਿਨ੍ਹਾਂ ਨੇ ਉਸ ਦੀ ਦੁਕਾਨ ਅੰਦਰ ਦਾਖਲ ਹੋ ਕੇ ਪਹਿਲਾਂ ਦਾਤਰ ਨਾਲ ਦੁਕਾਨ ਦੇ ਅੰਦਰ ਬੈਠੇ ਰਾਧੇ ਸ਼ਾਮ ਤੇ ਹਮਲਾ ਕਰ ਦਿੱਤਾ। ਉਹ ਦੁਕਾਨ ਪਿੱਛੇ ਬਣੇ ਕੈਬਨ ਵਿੱਚ ਬੈਠੇ ਰੋਟੀ ਖਾਂਦਾ ਸੀ। ਕੁਰਸੀ ਅੱਗੇ ਕਰਕੇ ਰਾਧੇ ਸ਼ਾਮ ਦਾ ਬਚਾਅ ਕੀਤਾ ਗਿਆ, ਜੋ ਕਿ ਉਕਤ ਨੌਜਵਾਨ ਜਾਂਦੇ ਸਮੇਂ ਗੱਲੇ ਵਿੱਚੋਂ ਪੰਦਰਾਂ ਹਜ਼ਾਰ ਰੁਪਇਆ ਕੱਢ ਕੇ ਲੈ ਗਏ। ਅਭਿਸ਼ੇਕ ਬੇਦੀ ਵੱਲੋਂ ਆਪਣੇ ਸਾਥੀ ਸਮੇਤ ਉਕਤ ਨੌਜਵਾਨ ਦਾ ਪਿੱਛਾ ਕੀਤਾ ਗਿਆ, ਪਰੰਤੂ ਉਹ ਲੋਅ ਗੇਟ ਸਾਈਡ ਵੱਲ ਨੂੰ ਚਲੇ ਗਏ ਤੇ ਫੜ ਨਹੀਂ ਹੋਏ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਅਭਿਸ਼ੇਕ ਬੇਦੀ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ ਅੱਜ ਦੁਕਾਨ ਦੇ ਸ਼ੋਪ 'ਤੇ ਖੜ੍ਹੇ ਆ ਬਾਹਰ ਆਪਣੇ?
ਮਾਮਲਾ ਇਹ ਜੀ, ਅਸੀਂ ਖਾਣਾ ਖਾ ਰਹੇ ਸੀਗੇ ਤੇ ਉਸ ਦੌਰਾਨ ਦੋ ਲੜਕੇ ਆਏ ਤੇ ਅਸੀਂ ਪੁੱਛਿਆ ਕਿ ਕੀ, ਹਾਂਜੀ ਦੱਸੋ ਜੀ। ਉਹਨਾਂ ਨੇ ਨੌ ਨੌ ਫੁੱਟੇ ਦਾਤ ਸੀਗੇ ਉਹਨਾਂ ਕੋਲ, ਠੀਕ ਹੈ, ਤੇ ਉਹ ਆ ਕੇ ਉਹ ਸਿੱਧੇ ਹੀ ਸਾਡੇ ਤੇ ਮਾਰਨ ਲੱਗ ਪਏ ਕਿ ਤੁਹਾਡੇ ਕੋਲ ਜੋ ਪੈਸੇ ਹੈਗੇ ਸਭ ਕੁਝ ਕੱਢ ਕੇ ਇੱਥੇ ਰੱਖ ਦਿਓ।
ਕਿੰਨੀ ਪੇਮੈਂਟ ਸੀ ਸਰ?
ਪੇਮੈਂਟ ਸੀਗੀ ਚੌਦਾਂ ਪੰਦਰਾਂ ਹਜ਼ਾਰ ਰੁਪਇਆ ਸੀਗਾ।
ਅਤੇ ਕਿੰਨੇ ਕੁ ਵਜੇ ਹਾਦਸਾ ਹੋਇਆ ਸਰ?
ਇਹ ਹਾਦਸਾ ਹੋਇਆ ਕੋਈ ਕਰੀਬ ਚਾਰ ਸਵਾ ਚਾਰ ਦੇ ਵਿੱਚ।
ਕਿਸ ਚੀਜ਼ ਦੇ ਉੱਪਰ ਆਏ ਸੀ ਸਰ ਉਹ?
ਐਕਟਿਵਾ ਦੇ ਉੱਪਰ ਆਏ ਸੀਗੇ, ਗ੍ਰੇ ਰੰਗ ਦੀ ਐਕਟਿਵਾ ਸੀਗੀ, ਠੀਕ ਹੈ ਜੀ।
ਕੋਈ ਨੰਬਰ?
ਨੰਬਰ ਉਹਨਾਂ ਨੇ ਬਲੈਕ ਕੀਤਾ ਹੋਇਆ।
ਕੋਈ ਸੀ ਸੀ ਟੀ ਕੈਮਰੇ 'ਚ ਆਏ ਹੋਣ?
ਕੁਛ ਨਹੀਂ, ਤੇ ਉਹ ਉੜ ਕੇ ਉਹ ਸਿੱਧੇ ਹੀ ਚਲੇ ਗਏ, ਜਲੰਧਰ ਵੱਲ ਨੂੰ ਗਏ।
ਅਤੇ ਤੁਹਾਡੇ ਕੋਲ ਸਿੱਧੇ ਅੰਦਰ ਆ ਗਏ?
ਹਾਂ, ਸਿੱਧੇ ਹੀ ਅੰਦਰ ਆ ਗਏ।
ਅਤੇ ਮਾਰ ਤੋੜ ਕੀ ਤੋੜ ਭੰਨ ਕੀਤੀ?
ਇੱਕ ਕੁਰਸੀ, ਹਾਂਜੀ ਹਾਂਜੀ, ਉਹ ਸਾਡੇ ਤੇ ਮ- ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਉੱਪਰ ਅਸੀਂ ਅੱਗੇ ਕੁਰਸੀ ਕਰ ਲਈ, ਕੁਰਸੀ ਸਾਰੀ ਤੋੜਤੀ ਉਹਨਾਂ ਨੇ।
ਅਤੇ ਗੱਲੇ 'ਚੋਂ ਪੇਮੈਂਟ ਵੀ ਲੈ ਗਏ?
ਹਾਂਜੀ, ਪੇਮੈਂਟ ਵੀ ਲੈ ਗਏ।
ਅਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂ ਹਾਂਜੀ ਹਾਂਜੀ, ਸਭ ਕੁਛ।
ਪੁਲਿਸ ਆਈ ਸੀ ਮੌਕੇ 'ਤੇ ਸਰ?
ਮੌਕੇ ਬਿਲਕੁਲ ਆਈ ਸੀ, ਪੁਲਿਸ ਨੇ ਪੂਰਾ ਸਾਥ ਦਿੱਤਾ ਸਾਡਾ।
ਅਤੇ ਜਿੱਦਾਂ ਸਰ ਸ਼ਹਿਰ ਦੇ ਵਿੱਚ ਬੜੀਆਂ ਵਾਰਦਾਤਾਂ ਹੋ ਰਹੀਆਂ ਵਾ, ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਕੋਲ, ਕੀ ਮੰਗ ਰੱਖਦੇ ਆਪਾਂ?
ਇਹ ਜੀ ਹੁਣ ਸਭ ਦੇ ਨਾਲ ਹੀ ਆ ਇਹ, ਪੁਲਿਸ ਨੇ ਜਦ ਸਾਥ ਦੇ ਰਹੀ ਹੈ, ਹੁਣ ਪੁਲਿਸ ਦੇ ਵੀ ਹੁਣ ਨੌ ਨੌ ਫੁੱਟੇ ਦ- ਡਾਂਗ ਉਹਨਾਂ ਕੋਲ ਵੀ, ਵਿਚਾਰੇ ਕੀ ਕਰਨਗੇ?
ਤੁਸੀਂ ਕੋਈ ਪੈਰਵਾਈ ਕੀਤੀ ਪਿੱਛੇ ਜਾ ਕੇ?
ਹਾਂਜੀ, ਪਿੱਛੇ ਜਾ ਕੇ ਆਏ ਆ, ਉਹ- ਉਹਨਾਂ ਨੇ ਡਾਂਗ ਸੀਗੀਆਂ, ਉਹਨਾਂ ਪਿੰਡਾਂ ਪਿੰਡਾਂ ਵਿੱਚ ਨਿਕਲ ਕੇ ਉਹ ਨੱਠ ਗਏ।
ਅਤੇ ਕਿੰਨੇ ਕੁ ਵਜੇ ਦਾ ਸਮਾਂ ਸੀ?
ਇਹ ਸਵਾ ਚਾਰ ਵਜੇ ਅਸੀਂ ਉਹਨਾਂ ਦੇ ਮਗਰ ਲੱਗੇ ਹਾਂ, ਹੁਣ ਅਸੀਂ ਪੰਜ ਵਜੇ ਆਏ।